ਜੇਕਰ ਤੁਹਾਡੇ ਕਿਚਨ ਦੇ ਵਿੱਚ ਵੀ ਆ ਚਾਰ ਕੁ ਚੀਜ਼ਾਂ ਹੈਗੀਆਂ ਨੇ ਤੇ ਹੁਣੇ ਕੱਢ ਦਵੋ, ਕਿਉਂਕਿ ਇਹੀ ਤੁਹਾਡੇ ਘਰ ਦੇ ਵਿੱਚ ਜਿਹੜੀ ਨੈਗੇਟਿਵਿਟੀ ਆ ਰਹੀ ਹੈ ਉਸ ਦਾ ਕਾਰਨ ਹੈ। ਉਹ ਕਿਹੜੀਆਂ ਚੀਜ਼ਾਂ ਨੇ ਜੋ ਤੁਸੀਂ ਭੁੱਲ ਭੁਲੇਖੇ ਆਪਣੇ ਕਿਚਨ ਦੇ ਵਿੱਚ ਰੱਖੀ ਬੈਠੇ ਹੋ ਤੇ ਇਹੀ ਨੁਕਸਾਨ ਕਰ ਰਹੀਆਂ ਨੇ ਤੇ ਤੁਹਾਨੂੰ ਪਤਾ ਵੀ ਨਹੀਂ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨੇਸ਼ਨ ਪੋਸਟ। ਬਹੁਤ ਸਾਰੇ ਲੋਕ ਜਿਹੜੇ ਨੇ ਉਹ ਵਾਸਤੂ ਸ਼ਾਸਤਰ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਤੇ ਬਹੁਤ ਸਾਰੇ ਲੋਕ ਨਹੀਂ ਰੱਖਦੇ ਨੇ। ਇਹ ਇੱਕ ਇਨਫੋਰਮੇਸ਼ਨ ਹੈ ਜੋ ਵਾਸਤੂ ਸ਼ਾਸਤਰ ਦੇ ਅਨੁਸਾਰ ਮੀਡੀਆ ਰਿਪੋਰਟਸ ਦੇ ਵਿੱਚ ਜਿਹੜਾ ਹੈ ਉਹ ਆਇਆ ਹੈ। ਦੱਸਿਆ ਜਾ ਰਿਹਾ ਕਿ ਕੁਝ ਕੁ ਚੀਜ਼ਾਂ ਨੇ ਜੋ ਸਾਨੂੰ ਕਿਚਨ ਦੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ ਨੇ। ਇੱਕ ਇੱਕ ਕਰਕੇ ਉਹਨਾਂ ਦੇ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਕਿ ਟੁੱਟੇ ਫੁੱਟੇ ਭਾਂਡਿਆਂ ਦੀ। ਬਹੁਤ ਸਾਰੇ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਉਹਨਾਂ ਦੇ ਕਿਚਨ ਦੇ ਵਿੱਚ ਜਿਹੜੇ ਨੇ ਉਹ ਭਾਂਡੇ ਖਰਾਬ ਹੋਏ ਹੁੰਦੇ ਨੇ, ਕਿੱਧਰੋਂ ਟੁੱਟੇ ਹੋਏ ਹੁੰਦੇ ਨੇ, ਵਿੰਗੇ ਟੇਢੇ ਹੁੰਦੇ ਨੇ ਤੇ ਲੋਕਾਂ ਨੂੰ ਉਹਨਾਂ ਦੇ ਵਿੱਚ ਹੀ ਖਾਣ ਦੀ ਆਦਤ ਹੁੰਦੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਲੋਕ ਅਜਿਹੇ ਭਾਂਡਿਆਂ ਦੇ ਵਿੱਚ ਖਾਣਾ ਖਾਂਦੇ ਨੇ ਜਾਂ ਖਾਣਾ ਬਣਾਉਂਦੇ ਨੇ, ਉਹਨਾਂ ਦੇ ਘਰੋਂ ਨਕਾਰਾਤਮਕਤਾ ਜਿਹੜੀ ਆ ਉਹ ਕਦੀ ਵੀ ਜਾ ਨਹੀਂ ਸਕਦੀ, ਨੈਗੇਟਿਵਿਟੀ ਕਦੀ ਵੀ ਜਾ ਨਹੀਂ ਸਕਦੀ ਤੇ ਉਹਨਾਂ ਨੂੰ ਅਜਿਹੀਆਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਟਾਈਮ ਵੇਸਟ ਨਾ ਕਰਦੇ ਹੋਏ ਦੂਸਰੀ ਚੀਜ਼ ਦਾ ਦੱਸਦੇ ਹਾਂ। ਦੂਸਰੀ ਚੀਜ਼ ਹੈ ਜੀ, ਜੇਕਰ ਤੁਹਾਡੇ ਕਿਚਨ ਦੇ ਵਿੱਚ ਜਿਹੜਾ ਹੈ ਉਹ ਜੇਕਰ ਸ਼ੀਸ਼ਾ ਪਿਆ ਹੈ ਤੇ ਉਸ ਨੂੰ ਕੱਢ ਦੇਣਾ ਚਾਹੀਦਾ ਹੈ। ਦੱਸਿਆ ਜਾ ਰਿਹਾ ਹੈ ਕਿ ਕਿਚਨ ਦੇ ਵਿੱਚ ਕਦੀ ਵੀ ਸ਼ੀਸ਼ਾ ਨਹੀਂ ਰੱਖਣਾ ਚਾਹੀਦਾ ਹੈ। ਸ਼ੀਸ਼ਾ ਰੱਖਣ ਦੇ ਨਾਲ ਜੋ ਹੈ ਉਹ ਜੋ ਨਕਾਰਾਤਮਕ ਊਰਜਾ ਹੈ ਉਹ ਪੈਦਾ ਹੁੰਦੀ ਹੈ ਤੇ ਇਸ ਨੂੰ ਤੁਸੀਂ ਜੋ ਹੈ ਇਸ ਦੇ ਨਾਲ ਜੋ ਹੈ ਉਹ ਤੁਹਾਡੇ ਘਰ ਦੇ ਵਿੱਚ ਜੋ ਹੈ ਉਹ ਲਗਾਤਾਰ ਬਿਮਾਰੀਆਂ ਆ ਸਕਦੀਆਂ ਨੇ। ਇਸ ਕਰਕੇ ਕਦੀ ਵੀ ਜਿਹੜਾ ਹੈ ਉਹ ਸ਼ੀਸ਼ਾ ਆਪਣੇ ਕਿਚਨ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਅਗਲੀ ਚੀਜ਼ ਦੇ ਬਾਰੇ ਗੱਲਬਾਤ ਜਿਹੜੀ ਹੈ ਉਹ ਮੀਡੀਆ ਰਿਪੋਰਟਸ ਦੇ ਵਿੱਚ ਕਹਿ ਲਓ ਜਾਂ ਜੋ ਵਾਸਤੂ ਸ਼ਾਸਤਰ ਦੇ ਅਨੁਸਾਰ ਕੀਤੀ ਗਈ ਹੈ, ਉਹ ਇਹ ਕੀਤੀ ਗਈ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਉਹ ਉਹਨਾਂ ਦੇ ਕਿਚਨ ਦੇ ਵਿੱਚ ਬਾਸੀ ਖਾਣਾ, ਮਤਲਬ ਰਾਤ ਦਾ ਜਾਂ ਪਰਸੋਂ ਦਾ ਖਾਣਾ ਜਿਹੜਾ ਉਹਨਾਂ ਦੇ ਕਿਚਨ ਦੇ ਵਿੱਚ ਜਾਂ ਉਹਨਾਂ ਦੇ ਫ੍ਰਿਜ ਦੇ ਵਿੱਚ ਪਿਆ ਰਹਿੰਦਾ ਹੈ, ਉਹ ਕਿਤੇ ਨਾ ਕਿਤੇ ਗਲਤ ਹੈ, ਉਸ ਨੂੰ ਨਹੀਂ ਰੱਖਣਾ ਚਾਹੀਦਾ। ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਲਗਾਤਾਰ ਬਿਮਾਰੀਆਂ ਰਹਿੰਦੀਆਂ ਨੇ ਤੇ ਇਸ ਚੀਜ਼ ਨੂੰ ਕੰਟਰੋਲ ਕਰਨਾ ਚਾਹੀਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਜਿਹੜਾ ਹੈ ਉਹ ਭੁੱਲ ਕੇ ਵੀ ਜਿਹੜਾ ਹੈ ਉਹ ਜੋ ਬਾਸੀ ਖਾਣਾ ਹੈ ਉਹ ਨਾ ਹੋਵੇ। ਬਾਸੀ ਖਾਣਾ ਖਾਣ ਦੇ ਨਾਲ ਨੁਕਸਾਨ ਜਿਹੜਾ ਹੁੰਦਾ ਹੈ, ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਰਹਿੰਦੀ ਹੈ, ਤੁਹਾਡੇ ਘਰ ਦੇ ਵਿੱਚ ਬਿਮਾਰੀਆਂ ਲੱਗਦੀਆਂ ਨੇ, ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਟਿਕਦਾ। ਸੋ ਕਿਚਨ ਦਾ ਖਾਸ ਧਿਆਨ ਜਿਹੜਾ ਹੈ ਉਹ ਰੱਖਣਾ ਚਾਹੀਦਾ ਹੈ। ਸੋ ਅਗਲੀ ਚੀਜ਼ ਜੇਕਰ ਤੁਹਾਨੂੰ ਦੱਸੀਏ ਤਾਂ ਤੁਹਾਨੂੰ ਜਿਹੜਾ ਹੈ ਉਹ ਭੁੱਲ ਕੇ ਵੀ ਜਿਹੜਾ ਆਪਣੇ ਕਿਚਨ ਦੇ ਵਿੱਚ ਖਰਾਬ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ। ਬਹੁਤ ਵਾਰ ਜਿਵੇਂ ਹੁੰਦਾ ਹੈ ਕਿ ਤੁਹਾਡਾ ਓਵਨ ਖਰਾਬ ਹੈ, ਤੁਹਾਡਾ ਕੋਈ ਜਿਹੜਾ ਕੋਈ ਸਮਾਨ ਪੀਸਣ ਵਾਲੀ ਮਸ਼ੀਨ ਹੁੰਦੀ ਹੈ ਉਹ ਖਰਾਬ ਹੈ, ਤੁਹਾਡਾ ਕੋਈ ਇਲੈਕਟ੍ਰੀਕਲ ਸਮਾਨ ਖਰਾਬ ਹੈ ਤੇ ਅਸੀਂ ਉਸ ਨੂੰ ਫਿਰ ਵੀ ਕਿਚਨ ਦੇ ਵਿੱਚ ਰੱਖਦੇ ਹਾਂ, ਉਹ ਵੀ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਹੈ ਕਿ ਉਹ ਨੈਗੇਟਿਵਿਟੀ ਹੁੰਦੀ ਹੈ। ਸੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਦੱਸੀਆਂ ਜਾ ਰਹੀਆਂ ਨੇ ਕਿ ਇਸ ਦੇ ਨਾਲ ਜੋ ਹੈ ਆਪਣੇ ਕਿਚਨ ਨੂੰ, ਸੋ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਦੱਸੀਆਂ ਗਈਆਂ ਨੇ। ਸੋ ਤੁਸੀਂ ਇਸ ਚੀਜ਼ ਤੋਂ ਕਿੰਨੇ ਕੁ ਸਹਿਮਤ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹ ਕੰਮ ਕਰਦੀਆਂ ਨੇ ਜਾਂ ਨਹੀਂ ਕਰਦੀਆਂ ਨੇ? ਜ਼ਰੂਰ ਦੱਸਿਓ, ਕਿਉਂਕਿ ਸਾਡਾ ਫਰਜ਼ ਕਹਿ ਲਓ ਜਾਂ ਸਾਡੀ ਜ਼ਿੰਮੇਵਾਰੀ ਹੈ ਕਿ ਜੋ ਇਨਫੋਰਮੇਸ਼ਨ ਆਉਂਦੀ ਹੈ, ਤੁਹਾਡੇ ਤੱਕ ਅਸੀਂ ਦੱਸੀਏ। ਹਾਲਾਂਕਿ ਨੇਸ਼ਨ ਪੋਸਟ ਇਹਨਾਂ ਚੀਜ਼ਾਂ ਦੀ ਪੁਸ਼ਟੀ ਨਹੀਂ ਕਰਦਾ ਕਿ ਅਜਿਹੀਆਂ ਚੀਜ਼ਾਂ ਕਰਨ ਦੇ ਨਾਲ ਲਾਭ ਹੁੰਦਾ ਹੈ ਜਾਂ ਨਹੀਂ ਹੁੰਦਾ ਹੈ, ਪਰ ਹਾਂ, ਵਾਸਤੂ ਸ਼ਾਸਤਰ ਦੇ ਅਨੁਸਾਰ ਜਿਹੜੇ ਲੋਕ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਰੱਖਦੇ ਆ, ਅਸੀਂ ਉਹ ਵਾਲੀ ਇਨਫੋਰਮੇਸ਼ਨ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਰਹੇ ਹਾਂ।